ਬਹੁਤ ਹੀ ਸਤਿਕਾਰਯੋਗ ਆਪਣੇ ਆਪਣੇ ਘਰਾਂ 'ਚ ਬੈਠੇ ਸਾਡੇ ਸਰੋਤੇ ਸਹਿਬਾਨ, ਸਾਡੇ ਮੋਰਚੇ ਦੀ ਜਿਹੜੀ ਹੈ ਅੱਜ ਇੱਕੀਵਾਂ ਦਿਨ ਜਿਹੜਾ ਮੋਰਚੇ ਨੂੰ ਚੱਲ ਰਿਹਾ, ਰਿਜ਼ਰਵੇਸ਼ਨ ਐਸੀ ਜਿਹੜੇ ਜਾਲੀ ਸਰਟੀਫਿਕੇਟ ਬਣੇ ਨੇ ਉਹਨਾਂ ਮੋਰਚਿਆਂ ਦੇ ਚੋਰਾਂ ਨੂੰ ਫੜਨ ਲਈ ਜਿਹੜਾ ਸਾਡਾ ਇੱਕੀ ਦਿਨ ਦਾ ਜਿਹੜਾ ਧਰਨਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਚੱਲ ਰਿਹਾ ਲਗਾਤਾਰ। ਸਾਡੇ ਮੋਰਚੇ ਦੇ ਆਗੂ ਸਹਿਬਾਨ ਮੋਰਚੇ ਤੇ ਡਟੇ ਹੋਏ ਨੇ। ਪੂਰੀ ਠੰਡ ਪੈ ਰਹੀ ਹੈ, ਪਰ ਪੂਰੀ ਠੰਡ ਦੇ ਪੈਣ ਦੇ ਬਾਵਜੂਦ ਵੀ ਡਟੇ ਹੋਏ ਨੇ। ਪਰ ਜੋ ਸਰਕਾਰ ਦੀਆਂ ਨਾਕਾਮੀਆਂ ਦੀ ਗੱਲ ਕਰ ਰਹੇ ਨੇ, ਅੱਜ ਇੱਕੀ ਦਿਨ ਬੀਤ ਗਏ, ਕਿਸੇ ਵੀ ਮੰਤਰੀ ਦੀ, ਐਮ ਐਲ ਏ ਦੀ ਜਾਂ ਮੁੱਖ ਮੰਤਰੀ ਦੀ ਕਿਸੇ ਦੀ ਨੀਂਦ ਨਹੀਂ ਖੁੱਲੀ ਕਿ ਤਾਂ ਕਿ ਮੋਰਚੇ ਤੱਕ ਆ ਕੇ ਕੋਈ ਇਹ ਲੋਕਾਂ ਦੀ ਤਕਲੀਫ ਸੁਣਨ। ਤੇ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਸਾਡੇ ਵਿਦੇਸ਼ਾਂ ਤੋਂ ਕਾਰੋਬਾਰ ਕਰਨਾ ਇੱਥੇ ਆਣਗੇ, ਅੰਗਰੇਜ਼ ਨੌਕਰੀਆਂ ਮੰਗਣਗੇ। ਪਰ ਪਿਛਲੇ ਦਿਨੀ ਮੈਂ ਇੱਕ ਖਬਰ ਲੱਗੀ ਦੇਖੀ ਹੈ, ਪੰਜਾਬ ਦੇ ਕਾਰੋਬਾਰੀ ਲੋਕ ਦੋ ਲੱਖ ਪੈਂਤੀ ਹਜ਼ਾਰ ਕਰੋੜ ਰੁਪਈਆ ਯੂਪੀ 'ਚ ਜਾ ਕੇ ਉੱਥੇ ਦੇ ਮੁੱਖ ਮੰਤਰੀ ਨਾਲ ਸਲਾਹ ਮਸ਼ਵਰਾ ਹੋ ਰਿਹਾ ਸੀ ਵੀ ਇੱਥੇ ਦੇ ਜਿਹੜੇ ਕਾਰੋਬਾਰੀ ਨੇ ਉੱਥੇ ਆਪਣਾ ਕਾਰੋਬਾਰ ਬਿਜ਼ਨਸ ਕਰਨਾ ਚਾਹੁੰਦੇ ਨੇ। ਅਜਿਹੇ ਨਲਾਇਕ ਮੁੱਖ ਮੰਤਰੀ ਤੋਂ ਤੰਗ ਹੋ ਕੇ, ਇਸ ਸਰਕਾਰ ਤੋਂ ਤੰਗ ਹੋ ਕੇ ਸਾਡੇ ਜਿਹੜੇ ਕਾਰੋਬਾਰੀ ਨੇ, ਜਿਨ੍ਹਾਂ ਨੇ ਰੁਜ਼ਗਾਰ ਦੇਣਾ ਸੀ, ਬੱਚਿਆਂ ਨੂੰ ਰੁਜ਼ਗਾਰ ਮਿਲਣਾ ਸੀ, ਉਹ ਯੂਪੀ 'ਚ ਜਾ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਨੇ। ਇਸੇ ਤਰ੍ਹਾਂ ਪੰਜਾਬ ਦੀ ਗੱਲ ਕਰ ਲਈਏ, ਪਿਛਲੇ ਦਿਨੀ ਜਾਂ ਦੋ ਸਾਲ 'ਚ ਜਿਹੜੀ ਇਹਨਾਂ ਨੇ ਕਾਰਜਕਾਰੀ ਕੀਤੀ, ਜਿਵੇਂ ਪਹਿਲਾਂ ਬਵੰਜਾ ਹਜ਼ਾਰ ਕਰੋੜ ਰੁਪਈਆ ਕਰਜ਼ਾ ਲੈ ਲਿਆ ਤੇ ਹੁਣ ਪੱਚੀ ਹਜ਼ਾਰ ਕਰੋੜ ਰੁਪਏ ਦੀ ਨਵੀਂ ਗੱਲ ਆਈ ਹੈ, ਪਚੱਤਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਜਿਹੜਾ ਦੋ ਸਾਲ 'ਚ ਸਰਕਾਰ ਨੇ ਲਿਆ। ਜਿਹੜੇ ਗੱਲਾਂ ਕਰਦੇ ਸੀ ਬਈ ਆਹ ਮਾਲੀਆ ਜਿਹੜਾ ਰੇਤੇ ਤੋਂ ਇਕੱਠਾ ਹੋਏਗਾ, ਸ਼ਰਾਬ ਤੋਂ ਇਕੱਠਾ ਹੋਏਗਾ, ਤਾਂ ਕਿ ਸਾਡੇ ਦੇਸ਼, ਸਾਡੇ ਪੰਜਾਬ ਦਾ ਜਿਹੜਾ ਹੈਗਾ ਉਸ ਨੂੰ ਮੁਕਤ ਕਰਾਂਗੇ, ਕਰਜ਼ਾ ਮੁਕਤ। ਪਰ ਜਿਹੜਾ ਅੱਜ ਬੱਚਾ ਤਕਰੀਬਨ ਦੋ ਦਿਨ ਦਾ ਵੀ ਹੈ ਜਾਂ ਚਾਰ ਦਿਨ ਦਾ ਜਾਂ ਜੰਮਣ ਵਾਲਾ ਬੱਚਾ, ਉਹਦੇ ਸਿਰ ਕਰਜ਼ਾ ਜਦੋਂ ਪੰਜਾਬ 'ਚ ਜਨਮ ਲੈਂਦਾ, ਉਹ ਕਰਜ਼ਾ ਹੀ ਪਹਿਲਾਂ ਹੀ ਕਰਜ਼ਾ ਹੀ ਜਨਮ ਲੈਂਦਾ। ਤੇ ਗੱਲ ਕਰੀਏ ਪਿਛਲੇ ਦਿਨੇ ਰੋਪੜ ਦੀ ਜਿਹੜੀ ਰੇਪ ਕੇਸ ਦੀ ਗੱਲ ਹੋਈ ਹੈ, ਚੌਦਾਂ ਸਾਲ ਦੀ ਬੱਚੀ ਜਿਹੜੀ ਕਿਵੇਂ ਆਪਣੀ ਨਾਨੀ ਕੋਲੇ ਰਹਿੰਦੀ ਸੀ, ਉਹਦਾ ਰੇਪ ਹੋਇਆ। ਤੇ ਇੱਕ ਸਾਡਾ ਐਸੀ ਸਮਾਜ ਚੋਂ ਸਰਪੰਚ ਦਾ ਕਤਲ ਹੁਸ਼ਿਆਰਪੁਰ ਹੋ ਜਾਂਦਾ ਹੈ, ਕਦੇ ਕਿਤੇ ਗੱਡੀ ਲੁੱਟੀ ਜਾਂਦੀ ਹੈ, ਕਿਤੇ ਕਤਲ ਹੁੰਦਾ ਹੈ। ਕ੍ਰਾਈਮ ਵੱਧ ਗਿਆ ਦਿਨ ਰਾਤ ਤੇ ਲੁੱਟਾਂ ਖੋਹਾਂ ਤੇ ਹੋਈ, ਤੇ ਸਰਕਾਰ ਆਪਣੀ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਇਹ ਜਿਹੜੇ ਗਰੀਬ ਲੋਕ ਨੇ, ਇਹਨਾਂ ਦੀ ਹੱਕਾਂ ਵਾਸਤੇ, ਇਹਨਾਂ ਦੀ ਮੰਗਾਂ ਵਾਸਤੇ ਸਰਕਾਰ ਦਾ ਕੋਈ ਧਿਆਨ ਨਹੀਂ, ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਮੈਂ ਪ੍ਰੈਸ ਰਾਹੀਂ ਬੇਨਤੀ ਕਰਨਾ ਚਾਹੁੰਦਾ, ਜਿਵੇਂ ਇੱਕ ਪੰਚਾਇਤ ਫੇਲ ਹੋ ਜਾਵੇ ਤਾਂ ਉੱਥੇ ਜਦੋਂ ਕੋਰਮ ਟੁੱਟ ਜਾਂਦਾ, ਪੰਚਾਇਤ ਫੇਲ ਹੋ ਜਾਂਦੀ ਹੈ, ਕਾਰੋਬਾਰ ਨਹੀਂ ਕੰਮਕਾਰ ਕਰ ਸਕਦੀ ਪਿੰਡ ਦੀ ਭਲਾਈ ਲਈ, ਤਾਂ ਉੱਥੇ ਇੱਕ ਪ੍ਰਸ਼ਾਸਕ ਲੱਗਦਾ ਹੈ। ਐਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਭੰਗ ਕਰਕੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਜੀ ਤੇ ਸਾਡੇ ਜਿਹੜੇ ਰਾਜਪਾਲ ਜੀ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਪੰਜਾਬ 'ਚ ਜਿਹੜਾ ਹੈਗਾ ਸਥਿਤੀ ਨੂੰ ਦੇਖਦੇ ਹੋਏ ਇੱਥੇ ਸਰਕਾਰ ਨੂੰ ਭੰਗ ਕਰਕੇ ਇੱਥੇ ਪ੍ਰਸ਼ਾਸਕ ਨਿਯੁਕਤ ਕੀਤਾ ਜਾਵੇ ਤਾਂ ਕਿ ਇਹ ਲੋਕਾਂ ਦਾ ਰੱਖ ਰਖਾਅ ਹੋ ਸਕੇ। ਤੇ ਸਾਡੇ ਮੋਰਚੇ 'ਚ ਬੈਠੇ ਹੋਏ ਘਰਾਂ 'ਚ ਲੋਕ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਮੋਰਚੇ 'ਤੇ ਪਹੁੰਚੋ। ਇਸ ਮੋਰਚੇ 'ਤੇ ਪਹੁੰਚ ਕੇ ਸਾਡੀਆਂ ਹੱਕਾਂ ਮੰਗਾਂ ਲਈ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ ਤੇ ਜੋ ਐਸਸੀ ਸੈੱਲ ਕਾਂਗਰਸ, ਐਸਸੀ ਸੈੱਲ ਅਕਾਲੀ ਦਲ ਵਾਲੇ, ਐਸਸੀ ਸੈੱਲ ਦੂਜੀ ਪਾਰਟੀਆਂ ਵਾਲੇ, ਉਹ ਐਸਸੀ ਸੈੱਲ ਵਾਲੇ ਮੂੰਹ ਤੇ ਪੱਟੀ ਰੱਖ ਕੇ ਨਾ ਬੈਠੋ। ਤੁਹਾਡੇ ਸਮਾਜ ਦੀ ਲੜਾਈ ਹੈ, ਤੁਹਾਡੀ ਲੜਾਈ ਹੈ, ਤੁਹਾਡੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ। ਅੱਜ ਇਕੱਠੇ ਹੋ ਕੇ ਲੜੋ ਤੇ ਮੋਰਚੇ ਤੇ ਪਹੁੰਚੋ ਤੇ ਮੋਰਚੇ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਪੰਜਾਬ ਵਾਸੀਓ, ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਅਸੀਂ ਮੋਹਾਲੀ ਸੱਤ ਫੇਜ਼ ਦੀਆਂ ਲਾਈਟਾਂ ਤੇ, ਜਿੱਥੇ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਅੱਜ ਲਗਾਤਾਰ ਜਾਰੀ ਹੈ ਔਰ ਸਮਾਜ ਦੇ ਜੋ ਅੰਬੇਡਕਰਵਾਦੀ ਯੋਧੇ ਨੇ, ਉਹ ਦਿਨ ਰਾਤ ਇਸ ਮੋਰਚੇ 'ਚ ਡਟੇ ਹੋਏ ਨੇ। ਔਰ ਪੰਜਾਬ ਸਰਕਾਰ ਅੱਜ ਐਸ ਸੀ ਬੀ ਸੀ ਸਮਾਜ ਦੇ ਗਰੀਬਾਂ ਦੇ, ਮਜ਼ਦੂਰਾਂ ਦੇ ਹਰ ਮਸਲੇ ਨੂੰ ਅੱਖੋਂ ਪਰੋਖੋਂ ਕਰ ਰਹੀ ਹੈ, ਉਹਨਾਂ ਦੀ ਕਿਸੇ ਵੀ ਗੱਲ ਵੱਲ ਧਿਆਨ ਨਹੀਂ ਦੇ ਰਹੀ। ਇਹ ਮੋਰਚਾ ਪੂਰੇ ਪੰਜਾਬ ਦੇ ਮਜ਼ਦੂਰਾਂ ਦੀ, ਐਸ ਸੀ ਬੀ ਸੀ ਸਮਾਜ ਦੇ ਹਰ ਇੱਕ ਮੁੱਦੇ ਦੀ ਅਗਵਾਈ ਕਰਦਾ ਹੈ ਔਰ ਉਹਦੇ ਲਈ ਆਵਾਜ਼ ਬੁਲੰਦ ਕਰਦਾ ਹੈ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਵਿਗੜ ਚੁੱਕੀ ਹੈ। ਪੰਜਾਬ ਸਰਕਾਰ ਅੱਜ ਹਰ ਫਰੰਟ ਤੇ ਫੇਲ ਹੋਈ ਹੈ। ਦਿਨ ਬਾ ਦਿਨ ਲੋਕਾਂ ਨਾਲ ਅਤਿਆਚਾਰ, ਸ਼ਰੇਆਮ ਕਤਲ, ਗੁੰਡਾਗਰਦੀ, ਲੁੱਟਾਂ ਖੋਹਾਂ। ਅੱਜ ਪੰਜਾਬ ਦਾ ਮੁੱਖ ਮੰਤਰੀ ਹਰ ਫਰੰਟ ਤੇ ਫੇਲ ਹੋਇਆ। ਪੰਜਾਬ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਜਿਹੜੇ ਸਟੇਟ ਦੀ ਸਰਕਾਰ ਲਾਅ ਐਂਡ ਆਰਡਰ ਮੇਨਟੇਨ ਨਹੀਂ ਕਰ ਸਕਦੀ, ਸਥਿਤੀ ਨਹੀਂ ਚਲਾ ਸਕਦੀ, ਉਹ ਸਰਕਾਰ ਰਹਿਣ ਦੇ ਲਾਇਕ ਨਹੀਂ ਹੁੰਦੀ। ਸੋ ਸਾਥੀਓ, ਇਹ ਪੰਜਾਬ ਸਰਕਾਰ ਅੱਜ ਹਰ ਇੱਕ ਲੋਕਾਂ ਨਾਲ ਧੱਕਾ ਕਰ ਰਹੀ ਹੈ, ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਮੋਰਚਾ ਦਿਨ ਬਰ ਦਿਨ ਅੱਗੇ ਵੱਧ ਰਿਹਾ ਔਰ ਜਿੱਤ ਵੱਲ ਵੱਧਦਾ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਲੋਕ ਐਸ ਸੀ ਬੀ ਸੀ ਸਰਟੀਫਿਕੇਟ ਬਣਾ ਕੇ ਜਾਲੀ ਨੌਕਰੀਆਂ ਲੈ ਰਹੇ ਨੇ ਔਰ ਜਿਨ੍ਹਾਂ ਦਾ ਹੱਕ ਬਣਦਾ ਉਹ ਲੋਕ ਅੱਜ ਦਰ ਦਰ ਭਟਕ ਰਹੇ ਨੇ। ਪੈਲਸਾਂ ਦੇ ਵਿੱਚ ਉਹ ਸਮਾਜ ਦੇ ਬੱਚੇ ਭਾਂਡੇ ਮਾਂਜ ਰਹੇ ਨੇ, ਦਿਹਾੜੀਆਂ ਕਰ ਰਹੇ ਨੇ, ਲੇਕਿਨ ਉਹਨਾਂ ਦਾ ਹੱਕ ਵੱਡੇ ਵੱਡੇ ਧਨਾਢ ਸਰਟੀਫਿਕੇਟ ਬਣਾ ਕੇ, ਜਾਲੀ ਜਾਲੀ ਐਸਸੀ ਸਰਟੀਫਿਕੇਟ ਬਣਾ ਕੇ ਉਹ ਨੌਕਰੀਆਂ ਲੈ ਰਹੇ ਨੇ। ਸੋ ਇਹ ਮੋਰਚਾ ਮੰਗ ਕਰਦਾ ਕਿ ਉਹਨਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਔਰ ਜਨਤਾ ਦੇ ਵਿੱਚ ਓਪਨ ਕੀਤਾ ਜਾਵੇ ਕਿ ਕਿਹਨਾਂ ਨੇ ਐਸ ਸੀ ਬੀ ਸੀ ਸਮਾਜ ਦਾ ਹੱਕ ਮਾਰਿਆ। ਔਰ ਜੋ ਗਰੀਬ ਮਜ਼ਦੂਰਾਂ ਦੇ ਮੁੱਦੇ ਨੇ, ਹਰ ਇੱਕ ਮੁੱਦੇ ਤੇ ਗੌਰ ਕਰੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਰਚਾ ਪਿੰਡ ਪਿੰਡ ਜਾਊਗਾ, ਘਰ ਘਰ ਜਾਊਗਾ ਔਰ ਸਰਕਾਰ ਦੀ ਨਾਕਾਮੀ ਦੱਸਾਂਗੇ। ਸਰਕਾਰ ਨੂੰ ਦੱਸਾਂਗੇ ਕਿ ਤੂੰ ਜੋ ਗਰੀਬਾਂ ਨਾਲ ਧੱਕਾ ਕਰੇਗਾ, ਦੋ ਹਜ਼ਾਰ ਚੌਵੀ ਦੇ ਵਿੱਚ ਇਸ ਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਵੇਗਾ। ਔਰ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਐਸ ਸੀ ਬੀ ਸੀ ਸਮਾਜ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਭਰਾਵੋ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਇਹ ਇਕੱਲੇ ਇੱਕ ਦੋ ਦਾ ਮੋਰਚਾ ਨਹੀਂ, ਪੂਰੇ ਸਮਾਜ ਦਾ ਮੋਰਚਾ। ਜੇ ਮੋਰਚਾ ਸਫਲ ਬਣਾਉਣਾ, ਘਰ ਤੋਂ ਨਿਕਲ ਕੇ ਆਓ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।